ਤੁਰਿਆ ਜਾਂਦਾ ਸ਼ਿਕਾਰੀ ਘੜੀ ਦੋ ਪਲ ਆਰਾਮ ਕਰਨ ਲਈ ਇੱਕ ਝਿੜੀ ਥੱਲੇ ਲੰਮਾ ਪੈ ਗਿਆ। ਇੱਕ ਨਿੱਕਾ ਜਿਹਾ ਤੋਤਾ ਉਹਨੂੰ ਸੁੱਤਾ ਸਮਝ ਕੇ ਉਹਦੇ ਕੋਲ ਆ ਗਿਆ। ਤੋਤੇ ਦਾ ਬਾਪੂ ਆਖਦਾ, ਕੋਲ ਨਾ ਜਾਵੀਂ, ਇਸਨੇ ਸਿਰਫ ਘੇਸਲ ਮਾਰੀ ਆ, ਪਰ ਨਾ ਮੰਨਿਆ। ਸ਼ਿਕਾਰੀ ਨੇ ਝਪਟ ਮਾਰੀ ਤੇ ਤੋਤੇ ਨੂੰ ਫੜ ਲਿਆ। ਬੜਾ ਰੋਇਆ ਕੁਰਲਾਇਆ, ਪਰ ਬਾਪ ਬੇਵੱਸ ਸੀ। ਘਰੇ ਲਿਆ ਪਿੰਜਰੇ ਅੰਦਰ ਡੱਕ ਦਿੱਤਾ। ਕੁਝ ਸਮੇਂ ਮਗਰੋਂ ਸ਼ਿਕਾਰੀ ਤੋਤੇ ਨੂੰ ਆਖਣ ਲੱਗਾ, ਤੇਰੇ ਮੁਲਕ ਚੱਲਿਆਂ, ਪਿਓ ਨੂੰ ਕੋਈ ਸੁਨੇਹਾ ਦੇਣਾ ਤਾਂ ਦੱਸ। ਕਹਿੰਦਾ, ਬਸ ਇੰਨੀ ਗੱਲ ਆਖੀਂ, ਤੇਰਾ ਪੁੱਤ ਬੜਾ ਯਾਦ ਕਰਦਾ ਸੀ। ਉਸਨੇ ਇੰਜ ਹੀ ਕੀਤਾ। ਝਿੜੀ ਅੰਦਰ ਅੱਪੜ ਕੇ ਉੱਚੇ ਟਾਹਣੇ ਤੇ ਬੈਠੇ ਬਾਪ ਨੂੰ ਆਖਿਆ, ਤੇਰਾ ਪੁੱਤ ਤੈਨੂੰ ਬੜਾ ਯਾਦ ਕਰਦਾ ਸੀ। ਇੰਨੀ ਗੱਲ ਸੁਣ ਬਾਪ ਥਾਂ ਹੀ ਮੁੱਕ ਗਿਆ। ਸ਼ਿਕਾਰੀ ਮੁੜ ਆਪਣੇ ਘਰ ਆਇਆ ਤੇ ਤੋਤੇ ਨੂੰ ਆਖਣ ਲੱਗਾ ਕਿ ਤੇਰਾ ਬਾਪ ਤਾਂ ਤੇਰਾ ਸੁਨੇਹਾ ਸੁਣਦਾ ਸਾਰ ਹੀ ਮੁੱਕ ਗਿਆ। ਪਿੰਜਰੇ ਅੰਦਰ ਡੱਕੇ ਤੋਤੇ ਨੇ ਜਦ ਗੱਲ ਸੁਣੀ, ਘੜੀ ਭਰ ਸੋਚਿਆ, ਫਿਰ ਆਪ ਵੀ ਬੇਹੋਸ਼ ਹੋ ਗਿਆ। ਨਾ ਬੋਲੇ ਨਾ ਸਾਹ ਲਵੇ। ਸ਼ਿਕਾਰੀ ਘਬਰਾ ਗਿਆ। ਪਿੰਜਰਾ ਖੋਲ੍ਹਿਆ, ਵੇਖਣ ਲੱਗਾ ਹੈ ਕਿ ਮਰ ਗਿਆ। ਇਸਨੇ ਬੂਹਾ ਖੋਲ੍ਹਦੇ ਵੇਖ ਇੱਕਦਮ ਉਡਾਰੀ ਮਾਰੀ, ਨਾਲ ਲੱਗਦੇ ਰੁੱਖ ਤੇ ਜਾ ਬੈਠਾ। ਆਖਣ ਲੱਗਾ, ਓਏ ਸ਼ਿਕਾਰੀਆ, ਮੇਰਾ ਪਿਓ ਮਰਿਆ ਨਹੀਂ ਸੀ, ਸਿਰਫ ਉਸਨੇ ਸੁਨੇਹਾ ਘੱਲਿਆ ਸੀ ਕਿ ਜੇ ਆਜ਼ਾਦ ਹੋਣਾ ਤਾਂ ਮਰਨਾ ਪੈਣਾ। ਅੱਜ ਵੀ ਵਡੇਰਿਆਂ ਦੀਆਂ ਆਖੀਆਂ ਪੜਚੋਲੀਆਂ ਜਾਵਣ ਤਾਂ ਅੰਦਰ ਕਿੰਨਾ ਕੁਝ ਲੁਕਿਆ ਪਿਆ ਮਿਲ ਜਾਊ। ਇਹ ਗੱਲ ਵੱਖਰੀ ਹੈ ਕਿ ਸ਼ਿਕਾਰੀਆਂ ਦੇ ਪਾਏ ਭਰਮ ਭੁਲੇਖਿਆਂ ਕਰਕੇ ਆਪਣਾ ਉੱਧਰ ਧਿਆਨ ਹੀ ਨਹੀਂ ਜਾਂਦਾ।